ਹਾਂਜੀ, ਕੀ ਨਾਮ ਹੈ ਜੀ ਬਾਪੂ ਜੀ?
ਮਿਹਰ ਸਿੰਘ ਹੈ ਜੀ।
ਮਿਹਰ ਸਿੰਘ ਜੀ, ਮਿਹਰ ਹੈ ਗੁਰੂ ਦੀ?
ਹਾਂ, ਗੁਰੂ ਦੀ ਮਿਹਰ ਹੈ, ਕਿਰਪਾ ਹੈ ਪੂਰੀ, ਚੜ੍ਹਦੀ ਕਲਾ ਜੀ।
ਅੱਛਾ ਬਾਪੂ ਜੀ, ਕਿਹੜਾ ਪਿੰਡ ਕਿਹੜਾ ਜੀ ਆਪਣਾ?
ਪਿੰਡ ਮੇਰਾ ਦੇਵੀਗੜ੍ਹ ਕੋਲ ਕਸਬਾ ਪਿੰਡ ਹੈ, ਜੁਲਕਾ ਥਾਣਾ 'ਚ ਹੀ ਪੈਂਦਾ ਜੀ।
ਅੱਛਾ ਜੀ, ਥੋੜਾ ਇੱਧਰ ਨੂੰ ਘੁੰਮ ਕੇ ਖੜ ਜੀ। ਕਿਹੜਾ ਜੀ ਕਸਬਾ?
ਕਸਬਾ ਪਿੰਡ।
ਕਸਬਾ, ਠੀਕ ਹੈ ਜੀ। ਤੇ ਉੱਥੋਂ ਰੋਜ਼ ਅਪ ਡਾਊਨ ਕਰਦੇ ਹੋ ਜੀ?
ਨਹੀਂ ਜੀ, ਮੈਂ ਰੋਜ਼ ਨਹੀਂ ਕਰਦਾ ਜੀ। ਇੱਥੇ ਹੀ ਰਹਿਣਾ, ਇੱਥੇ ਹੀ ਆਪਣਾ ਕੰਮ ਕਰਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਇਹ ਕੁਲਚਿਆਂ ਦਾ ਕੰਮਕਾਰ ਕਰ ਰਹੇ ਹੋ ਤੁਸੀਂ?
ਮੈਂ ਤਾਂ ਹੁਣ ਅਜੇ 2 ਮਹੀਨਿਆਂ ਤੋਂ ਹੀ ਸਟਾਰਟ ਕੀਤਾ ਜੀ ਇਹ।
ਠੀਕ ਹੈ।
ਹਾਂਜੀ।
ਤੇ ਨਾਲ ਲੱਸੀ ਰੱਖੀ ਹੈ, ਹੈਂ ਜੀ?
ਲੱਸੀ ਵੀ ਹੈ ਜੀ ਮੇਰੇ ਕੋਲ।
ਹਾਂਜੀ।
ਚਾਟੀ ਦੀ ਲੱਸੀ ਵੀ ਹੈਗੀ ਹੈ, ਮਿੱਠੀ ਲੱਸੀ ਵੀ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਪੂ ਜੀ, ਕਿੱਦਾਂ ਇਹ ਤੁਹਾਡੇ ਮਨ 'ਚ ਕਿੱਦਾਂ ਵਿਚਾਰ ਆਇਆ ਕਿ ਇਹ ਕੰਮ ਕਰਿਆ ਜਾਵੇ? ਕਿਵੇਂ ਸੋਚਿਆ ਜੀ ਤੁਸੀਂ? ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਤਾਂ ਜੀ ਮੈਂ ਆਟੋ ਚਲਾਉਂਦਾ ਹੁੰਦਾ ਸੀ, ਮੇਰਾ ਆਟੋ ਬਾਹਰ ਨਾਲ ਹੀ ਖੜਾ ਜੀ।
ਅੱਛਾ।
ਪਰ ਮੇਰੇ ਮਨ 'ਚ ਇਹ ਗੱਲ ਆਈ ਵੀ ਜਦ ਬਾਹਰਲੇ ਲੋਕੀ ਆ ਕੇ ਉਰੇ ਕੰਮ ਕਰਦੇ ਆ, ਤਾਂ ਅਸੀਂ ਕਿਉਂ ਨਾ ਕਰੀਏ, ਅਸੀਂ ਰੇਹੜੀ ਲਾਈਏ। ਦੇਖਿਆ ਅਸੀਂ ਤਾਂ ਜਦੋਂ ਇਹ ਲਾਈ, ਸਾਨੂੰ ਬਹੁਤ ਵਧੀਆ ਲੱਗਿਆ। ਮੈਂ ਤਾਂ
ਤੇ ਇਹਦੀ ਫਿਰ ਟ੍ਰੇਨਿੰਗ ਕਿਤੋਂ ਲੱਤੀ ਜੀ? ਕਿੱਦਾਂ ਤਿਆਰੀ ਕਿੱਦਾਂ ਕੀਤੀ? ਕਿਉਂਕਿ ਸਿਖਲਾਈ ਲੱਤੀ ਕੋਈ?
ਸਿਖਲਾਈ ਕੋਈ ਨਹੀਂ ਲਈ ਜੀ, 5-4 ਦਿਨ ਕਿਸੇ ਕੋਲ ਨੇੜੇ ਖੜ ਗਏ ਸੀਗੇ ਜੀ, ਉਹਨਾਂ ਨੇ ਦੱਸਤਾ ਵੀ ਕੋਈ ਚੱਕਰ ਨਹੀਂ, ਹਾਂ ਇਸ ਤਰ੍ਹਾਂ ਕਰ ਲਿਓ।
ਠੀਕ ਹੈ।
ਅਸੀਂ ਕਰੀ ਜਾਂਦੇ ਹਾਂ, ਬਹੁਤ ਵਧੀਆ ਚੱਲਦਾ ਜੀ।
ਕੁਲਚਿਆਂ ਦਾ ਕੰਮ ਤਾਂ ਜੇ ਦੇਖਿਆ ਜਾਵੇ ਜੀ, ਜ਼ਿਆਦਾਤਰ ਜਿਹੜੇ ਪਰਦੇਸੀ ਨੇ ਇੱਥੇ ਬਿਹਾਰ, ਯੂਪੀ ਤੋਂ ਆਏ ਵੇ ਜਿਹੜੇ ਪ੍ਰਵਾਸੀ ਨੇ, ਉਹ ਕਰ ਰਹੇ ਨੇ। ਤੇ ਪਹਿਲੀ ਵਾਰ ਦੇਖਿਆ ਤੁਸੀਂ ਬਜ਼ੁਰਗ, ਉਮਰ ਕਿੰਨੀ ਹੈ ਜੀ?
ਉਮਰ ਮੇਰੀ 65 ਸਾਲ ਹੈ ਜੀ।